ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਸਟੇਜ ਤੇ ਬਿਰਾਜਮਾਨ ਹੈ। ਉਹਨਾਂ ਨੂੰ ਬੇਨਤੀ ਕਰਾਂਗਾ, ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਬੀਬੀ ਹਰਚੰਦ ਕੌਰ ਜੀ ਘਨੌਰੀ, ਸਾਬਕਾ ਐਮਐਲਏ, ਜਿਨ੍ਹਾਂ ਨੇ ਹਲਕਾ ਮਹਿਲ ਕਲਾਂ ਤੋਂ ਨੁਮਾਇੰਦਗੀ ਕੀਤੀ ਹੈ, ਉਹ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਜੀ ਠੀਕਰੀਵਾਲਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ। ਬੀਬੀ ਹਰਚੰਦ ਕੌਰ ਜੀ, ਉਹਨਾਂ ਦਾ ਸਨਮਾਨ ਗੁਰਦੁਆਰਾ ਸਾਹਿਬ ਵੱਲੋਂ ਕੀਤਾ ਜਾ ਰਿਹਾ। ਮੀਤ ਪ੍ਰਧਾਨ ਸਰਦਾਰ ਰਾਮ ਸਿੰਘ ਜੀ, ਗੁਰਸਰਨ ਸਿੰਘ ਜੀ, ਹਰਬੰਸ ਸਿੰਘ ਜੀ। ਬੋਲੇ ਸੋ ਨਿਹਾਲ। ਬੀਬੀ ਹਰਚੰਦ ਕੌਰ ਜੀ ਘਨੌਰੀ।
ਪਰਮ ਸਤਿਕਾਰਯੋਗ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੀ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਰਸਨਾ ਪਵਿੱਤਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਸ ਮਹਾਨ ਸ਼ਹੀਦ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਆਂ, ਕਿਉਂਕਿ ਜਿਹੜੀਆਂ ਕੁਰਬਾਨੀਆਂ ਦੇਸ਼ ਦੀ ਖਾਤਰ, ਕੌਮ ਦੀ ਖਾਤਰ ਦਿੱਤੀਆਂ ਜਾਂਦੀਆਂ ਨੇ, ਉਹ ਅਸੀਂ ਕਦੇ ਵੀ ਭੁੱਲ ਨਹੀਂ ਸਕਦੇ। ਜਿਹੜੇ ਸਾਡੇ ਸ਼ਹੀਦ ਹੁੰਦੇ ਨੇ, ਇਹਨਾਂ ਨੂੰ ਖਰੀਦਿਆ ਨਹੀਂ ਜਾ ਸਕਦਾ। ਇਹਨਾਂ ਨੂੰ ਸਿਰਫ ਆਪਣੇ ਕੌਮ ਦੀ ਖਾਤਰ, ਜਿਵੇਂ ਅੱਜ ਸਾਰੇ ਆਪਣੇ ਮੇਰੀਆਂ ਭੈਣਾਂ, ਮੇਰੇ ਭਰਾ, ਸਾਡੇ ਪੱਤਰਕਾਰ ਭਰਾ, ਸਾਡੀ ਸਮੁੱਚੀ ਪੰਚਾਇਤ ਤੇ ਸਾਡੇ ਕਮੇਟੀ ਦੇ ਮੈਂਬਰ ਸਾਹਿਬਾਨ ਇੱਥੇ ਸਾਰੇ ਬੈਠੇ ਆ। ਮੈਂ ਜ਼ਿਆਦਾ ਕੁਛ ਨਾ ਕਹਿੰਦੀ ਹੋਈ, ਮੈਂ ਤੁਹਾਡਾ ਸਾਰਿਆਂ ਦਾ ਵੱਡਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਪਹਿਲਾਂ ਮੈਨੂੰ ਬੜਾ ਮਾਣ ਸਤਿਕਾਰ ਦਿੱਤਾ ਸੀ, ਐਮਐਲਏ ਬਣਾਇਆ। ਅੱਜ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਸਿਰ ਝੁਕਾਉਂਦੀ ਹਾਂ। ਆਪਾਂ ਸਾਰੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਆਪਣੀਆਂ ਆਪਣੀਆਂ ਗੱਲਾਂ ਰੱਖ ਕੇ ਗਏ ਨੇ। ਮੈਂ ਸਿਰਫ ਤੁਹਾਡੇ ਨਾਲ ਦੋ ਤਿੰਨ ਗੱਲਾਂ ਕਰੂੰ, ਕਿਉਂਕਿ ਜਦੋਂ ਵੀ ਇੱਥੇ ਸਾਡੀ ਸਰਕਾਰਾਂ ਬਣੀਆਂ ਜਾਂ ਕੋਈ ਹੋਈਆਂ, ਬੜੇ ਚਿਰਾਂ ਤੋਂ ਮੈਂ ਇੱਥੇ ਆ ਰਹੀ ਹਾਂ ਕਿ ਮੇਰਾ ਖਿਆਲ ਆ 15-20 ਸਾਲ ਹੋ ਗਏ, ਕਿਉਂਕਿ ਪਹਿਲਾਂ ਹਲਕਾ ਮੈਂ ਸ਼ੇਰਪੁਰ ਸੀਗਾ। ਤਾਂ ਜਿਹੜੀ ਇਹ ਜਗ੍ਹਾ ਸੀਗੀ, ਇਹ ਜਗ੍ਹਾ ਬਿਲਕੁਲ ਕੱਚੀ ਹੁੰਦੀ ਸੀਗੀ, ਕਿਉਂਕਿ ਸਾਡੇ ਸਰਪੰਚ ਸਾਹਿਬ ਬੈਠੇ ਨੇ ਹੈਪੀ ਜੀ, ਤੇ ਉਸ ਤੋਂ ਬਾਅਦ ਆ ਬਰਾਂਡਾ, ਹੋਰ ਗੇਟ, ਜਿੰਨੇ ਵੀ ਕੁਛ ਕੀਤਾ, ਤਾਂ ਇਹ ਸਾਰੀ ਸੰਗਤ ਦੀ ਕਿਰਪਾ ਸਦਕਾ ਹੋਇਆਗਾ। ਅੱਜ ਕਿਉਂ ਆਪਾਂ ਦੇਖ ਰਹੇ ਹਾਂ, ਇੱਥੇ ਜੇ ਗੱਲਾਂ ਕਰਦੇ ਹਾਂ, ਦੇਖੋ, ਕੁਰਬਾਨੀਆਂ ਕਿਸੇ ਤੋਂ ਭੁੱਲੀਆਂ ਨਹੀਂ ਜਾ ਸਕਦੀਆਂ ਹੈਗੀਆਂ। ਚਾਹੇ ਅੱਜ ਸਾਡੇ ਨੌਜਵਾਨ, ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ ਅਸੀਂ ਕਰਨਾ ਚਾਹੁੰਦੇ ਹਾਂ, ਇਹ ਅੱਜ ਨਸ਼ਿਆਂ ਦੇ ਵਿੱਚ ਬਹੁਤ ਸਾਰੇ ਹੋ ਰਹੇ ਨੇ। ਨਸ਼ਾ ਸਾਡੇ ਪੰਜਾਬ ਦੇ ਵਿੱਚ, ਚਾਹੇ ਅਸੀਂ ਬਾਹਰਲੇ ਮੁਲਕਾਂ ਵਿੱਚ ਜਾ ਰਹੇ ਹਾਂ, ਪਰ ਨਸ਼ਾ ਤਾਂ ਉੱਥੇ ਵੀ ਆ। ਅੱਜ ਨਸ਼ਾ ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰਾ ਹੋ ਰਿਹਾ ਹੈਗਾ। ਆ ਮੇਰੀਆਂ ਭੈਣਾਂ ਬੈਠੀਆਂ ਨੇ, ਮੇਰੇ ਭਰਾ ਬੈਠੇ ਨੇ, ਜਿਨ੍ਹਾਂ ਦੇ ਨੌਜਵਾਨ ਪੁੱਤਰ ਇਸ ਨਸ਼ਿਆਂ ਦੇ ਵਿੱਚ ਆਏ ਨੇ, ਤਾਂ ਉਹਨਾਂ ਦੀਆਂ ਮਾਵਾਂ ਨੂੰ ਪਤਾ ਕਰਨਾ ਚਾਹੀਦਾ, ਪੁੱਛਣਾ ਚਾਹੀਦਾ, ਭੈਣਾਂ ਨੂੰ ਪੁੱਛਣਾ ਚਾਹੀਦਾ, ਜਿਹੜੇ ਕਿ ਨਸ਼ਿਆਂ ਦੇ ਵਿੱਚ ਸਾਡੇ ਬੱਚੇ ਜਾਂਦੇ ਨੇ, ਸਾਨੂੰ ਉਹਨਾਂ ਵੱਲ ਪੂਰਾ ਧਿਆਨ ਦੇਣਾ ਚਾਹੀਦਾ ਗਾ। ਅੱਜ ਅਸੀਂ ਦੇਖਦੇ ਹਾਂ, ਚਾਹੇ ਸਰਕਾਰਾਂ ਆਉਂਦੀਆਂ ਨੇ, ਅੱਜ ਪੰਜਾਬ ਦਾ ਜੋ ਹਾਲ ਹੈਗਾ, ਤੁਸੀਂ ਸਾਰੇ ਦੇਖਦੇ ਹੋ ਵੀ ਕੀ ਕੁਛ ਹੋ ਰਿਹਾ ਪੰਜਾਬ ਦੇ ਵਿੱਚ। ਲੁੱਟਾਂ ਖੋਹਾਂ ਤੇ ਮਾਰੋ ਮਾਰੀ ਇਹ ਸਾਡੇ ਪੰਜਾਬ ਦੇ ਵਿੱਚ ਹੋ ਰਹੀ ਹੈਗੀ। ਸਾਨੂੰ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਗਾ ਵੀ ਸਾਡੇ ਨੌਜਵਾਨ, ਸਾਡੀਆਂ ਭੈਣਾਂ ਜਿਹੜੀਆਂ ਬੈਠੀਆਂ ਨੇ, ਸਾਨੂੰ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਜਿਹੜੀਆਂ ਸਰਕਾਰਾਂ ਨੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਸਾਨੂੰ ਸਮਾਜ ਦੇ ਚੰਗੇ ਕੰਮ ਕਰਨੇ ਚਾਹੀਦੇ ਨੇਗੇ। ਵਿੱਦਿਆ ਦਾ ਧਿਆਨ ਦੇਣਾ ਚਾਹੀਦਾ ਤੇ ਉਹਨਾਂ ਦਾ ਖਾਣੇ ਵੱਲ ਧਿਆਨ ਦੇਣਾ ਚਾਹੀਦਾ ਵੀ ਸਾਡੇ ਬੱਚੇ ਕੀ ਕਰਦੇ ਨੇ, ਕੀ ਨਹੀਂ ਕਰਦੇ। ਅੱਜ ਜਿਹੜੇ ਲੀਡਰ ਨੇਗੇ, ਦਿਆਲ ਸਿੰਘ ਸੋਢੀ ਜੀ ਵੀ ਆਏ ਨੇ, ਜਿਹੜੇ ਕਿ ਸਾਡੇ ਜਨਰਲ ਸਕੱਤਰ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਖੰਨਾ ਸਾਹਿਬ, ਜਿਹੜੇ ਕਿ ਹਮੇਸ਼ਾ ਹੀ ਇਸ ਇਲਾਕੇ ਦੀ ਸੇਵਾ ਕਰ ਰਹੇ ਨੇ, ਬੜੇ ਸਤਿਕਾਰਯੋਗ ਨੇ। ਤੇ ਇੱਥੇ ਸਾਡੇ ਇਸ ਇਲਾਕੇ ਦੇ ਜਿਨ੍ਹਾਂ ਨੇ ਸਾਰਾ ਪ੍ਰਬੰਧ ਕੀਤਾ, ਗੁਰਸ਼ਰਨ ਸਿੰਘ ਜੀ, ਜਿੰਨੇ ਵੀ ਸਾਡੀ ਪਾਰਟੀ ਦੇ ਪ੍ਰਧਾਨ ਸਾਹਿਬ ਸੈਂਟੀ ਜੀ ਤੇ ਗੁਰਮੀਤ ਬਾਵਾ ਜੀ ਤੇ ਸਾਡੇ ਹੈਪੀ ਜੀ, ਸਾਡੇ ਚੇਅਰਮੈਨ ਸਾਹਿਬ ਹਰਦੇਵ ਸਿੰਘ ਜੀ, ਬਹੁਤ ਸਾਰੇ ਸਾਡੇ ਤੋਂ ਨਾਂ ਰਹਿ ਗਏ, ਮੈਂ ਉਹਨਾਂ ਤੋਂ ਮਾਫੀ ਮੰਗਦੀ ਹਾਂ। ਹੁਣ ਸਾਡਿਆਂ ਜਿਹੜੀਆਂ ਕ੍ਰਿਸ਼ਨ ਸਿੰਘ ਜੀ ਤੇ ਜਿੰਨੇ ਵੀ ਹੁਣ ਸਾਡੇ ਇੱਥੇ ਗੱਲਾਂ ਇਹ ਦੱਸਣਗੇ, ਕਰਨਗੇ ਆਪਣੇ ਖੰਨਾ ਸਾਹਿਬ ਜੀ ਤੇ ਹਰਦਿਆਲ ਜੀ, ਉਹਨਾਂ ਦੀ ਤੁਸੀਂ ਗੱਲ ਸੁਣਨੀ ਆ ਤੇ ਫਿਰ ਅੱਗੇ ਲੈ ਕੇ ਜਾਣਾ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬੀਬੀ ਹਰਚੰਦ ਕੌਰ ਘਨੌਰੀ ਜੀ ਦਾ ਕੀਤਾ ਜਾਂਦਾ ਹੈ। ਸੋ ਮੈਂ ਨਾਲ ਹੀ ਬੇਨਤੀ ਕਰਦਾ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ ਕਿ ਜਿਹੜੇ ਸਾਡੇ ਬੀਜੇਪੀ ਦੇ ਸੀਨੀਅਰ ਆਗੂ ਸਾਹਿਬਾਨ ਪਹੁੰਚੇ ਹੈ, ਉਹਨਾਂ ਦਾ ਅਸੀਂ ਸਨਮਾਨ ਕਰਨਾ ਹੈ। ਬਹੁਤ ਹੀ ਸਤਿਕਾਰਯੋਗ ਧੀਰਜ ਕੁਮਾਰ ਜੀ ਦੱਦਾਹੂਰ, ਆੜ੍ਹਤੀਆ ਸੈੱਲ ਪ੍ਰਧਾਨ ਪੰਜਾਬ, ਐਸਸੀ ਮੋਰਚਾ ਦੇ ਪ੍ਰਧਾਨ ਬਹੁਤ ਹੀ ਸਤਿਕਾਰਯੋਗ ਧਰਮ ਸਿੰਘ ਜੀ ਫੌਜੀ, ਉਹ ਵੀ ਪਹੁੰਚੇ ਹੈ। ਮੈਂ ਬੇਨਤੀ ਕਰਾਂਗਾ ਉਹਨਾਂ ਦਾ ਗੁਰਦੁਆਰਾ ਸਾਹਿਬ ਦੇ ਮੀਤ ਪ੍ਰਧਾਨ ਰਾਮ ਸਿੰਘ ਜੀ ਵੱਲੋਂ ਸਨਮਾਨ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ। ਸਰਦਾਰ ਸ੍ਰੀ ਜਾਦਵਿੰਦਰ ਸਿੰਘ ਜੀ ਸੈਂਟੀ, ਜੋ ਕਿ ਜ਼ਿਲ੍ਹਾ ਪ੍ਰਧਾਨ ਨੇ ਬੀਜੇਪੀ ਦੇ, ਉਹਨਾਂ ਨੂੰ ਬੇਨਤੀ ਕਰਾਂਗਾ ਉਹ ਵੀ ਆਪਣਾ ਸਨਮਾਨ ਲੈਣ। ਸਰਦਾਰ ਧਰਮ ਸਿੰਘ ਜੀ ਫੌਜੀ, ਬੋਲੇ ਸੋ ਨਿਹਾਲ। ਸੈਂਟੀ ਜੀ, ਬੋਲੇ ਸੋ ਨਿਹਾਲ। ਗੁਰਮੀਤ ਸਿੰਘ ਜੀ ਹੰਡਿਆਇਆ, ਉਹਨਾਂ ਨੂੰ ਵੀ ਬੇਨਤੀ ਹੈ ਉਹ ਵੀ ਆਪਣਾ ਸਨਮਾਨ ਲੈਣ। ਸਨਮਾਨ ਦੇ ਨੇ ਗੁਰਸਰਨ ਸਿੰਘ ਜੀ, ਕ੍ਰਿਸ਼ਨ ਸਿੰਘ ਜੀ, ਤਰਸੇਮ ਸਿੰਘ ਜੀ, ਹੈਪੀ ਜੀ, ਗੁਰਮੀਤ ਸਿੰਘ ਜੀ ਹੰਡਿਆਇਆ ਹੈ ਨਹੀਂ ਗੇ। ਸੋ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਅਰਵਿੰਦ ਖੰਨਾ ਜੀ, ਜੋ ਕਿ ਵਾਈਸ ਪ੍ਰਧਾਨ ਨੇ ਬੀਜੇਪੀ ਦੇ ਪੰਜਾਬ ਦੇ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਉਹ ਪਾਰਟੀ ਵੱਲੋਂ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਜੀ ਠੀਕਰੀਵਾਲ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ। ਬੋਲਣ ਤੋਂ ਪਹਿਲਾਂ ਉਹਨਾਂ ਦਾ ਜਿਹੜਾ ਸਨਮਾਨ ਹੈ ਉਹ ਗੁਰਦੁਆਰਾ ਸਾਹਿਬ ਨਗਰ ਪੰਚਾਇਤ ਵੱਲੋਂ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ। ਕਾਲ ਸ੍ਰੀ ਅਰਵਿੰਦ ਖੰਨਾ ਜੀ।
ਗੁਰੂ ਮਹਾਰਾਜ ਦੀ ਹੁਜ਼ੂਰੀ ਵਿੱਚ ਬਿਰਾਜਮਾਨ ਸਾਧ ਸੰਗਤ ਜੀ, ਪਹਿਲੇ ਤੇ ਮੈਂ ਸੇਵਾ ਸਿੰਘ ਜੀ ਦੀ ਅੱਜ ਬਰਸੀ ਤੇ ਆਪਣੀ ਸ਼ਰਧਾਂਜਲੀ ਭੇਟ ਕਰਦਾ। ਦੇਖੋ, ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਜ਼ਿਆਦਾ ਗੱਲਾਂ ਤਾਂ ਮੈਂ ਕਰ ਨਹੀਂ ਸਕਦਾ, ਪਰ ਦੋ ਚਾਰ ਗੱਲਾਂ ਮੈਂ ਜ਼ਰੂਰ ਕਰਨਾ ਚਾਹੁੰਦਾ। ਪਹਿਲੇ ਤੇ ਮੈਂ ਸ਼੍ਰੋਮਣੀ ਕਮੇਟੀ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਅੱਜ ਇੱਥੇ ਬੋਲਣ ਦਾ ਮੌਕਾ ਦਿੱਤਾ ਹੈ, ਖਾਸ ਕਰਕੇ ਸੈਕਟਰੀ ਸਾਹਿਬ ਨਾਲ, ਜਿਹਨੇ ਆਖੀਰ ਦੇ ਵਿੱਚ ਮੇਰੇ ਹਮੇ ਹੁਣ ਕੋਈ ਰਹਿ ਹੀ ਨਹੀਂ ਗਿਆ ਸੀ ਤੇ ਸਾਡੀ ਵਾਰੀ ਆ ਹੀ ਗਈ ਸੀ। ਦੇਖੋ, ਨਾ ਮੈਂ ਕਿਸੇ ਸਿਆਸੀ ਪਾਰਟੀ ਦੇ ਖਿਲਾਫ ਕੋਈ ਗੱਲ ਕਰਨੀ ਹੈ, ਨਾ ਕਿਸੇ ਇੱਕ ਲੀਡਰ ਦੇ ਖਿਲਾਫ ਗੱਲ ਕਰਨੀ ਹੈ। ਪਰ ਅੱਜ ਜੋ ਤੁਸੀਂ ਦੇਖ ਰਹੇ ਹੋ ਕਿ ਜੋ ਪੰਜਾਬ ਦਾ ਮਾਹੌਲ ਹੈ, ਇਹ ਪੰਜਾਬ ਦਾ ਮਾਹੌਲ ਚੰਗਾ ਨਹੀਂ। ਔਰ ਖਾਸ ਕਰਕੇ ਜੋ ਅੱਜ ਰਾਜਨੀਤੀ ਪਾਰਟੀ ਹੈ, ਜੋ ਸਾਡੀ ਸਰਕਾਰ, ਜਿਹਦਾ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਹੈ, ਜਾਂ ਸਾਡੇ ਤੋਂ ਪਹਿਲਾਂ ਜੋ ਇੱਥੇ ਬੁਲਾਰੇ ਬੋਲ ਕੇ ਗਏ ਆ, ਜਾਂ ਸਾਡੇ ਜੋ ਪਿਛਲੇ 30 ਸਾਲ ਪਾਰਟੀਆਂ ਨੇ ਜੋ ਰਾਜ ਕੀਤਾ ਪੰਜਾਬ ਦੇ ਵਿੱਚ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਕਾਂਗਰਸ ਪਾਰਟੀ ਹੋ, ਉਹਨਾਂ ਨੇ ਇੱਕ ਨਾਰਾ ਫੜਿਆ, ਕੱਲੇ ਇੱਕ ਨਾਰਾ ਫੜਿਆ, ਕੇਂਦਰ ਦੇ ਖਿਲਾਫ ਬੋਲਣਾ। ਹਰੇਕ ਪਾਰਟੀ ਜੋ ਅੱਜ ਪੰਜਾਬ ਦੇ ਵਿੱਚ ਲੋਕਾਂ ਨੂੰ ਆਪਣੇ ਕੰਨੀ ਕਰਨ ਦੀ ਕੋਸ਼ਿਸ਼ ਕਰਦੀ ਹੈ, ਉਹ ਸਿਰਫ ਇੱਕ ਗੱਲ ਕਰਦੀ ਹੈ, ਕੇਂਦਰ ਨੂੰ ਗਾਲਾਂ ਕੱਢਦੀ ਹੈ। ਅੱਜ ਵੀ ਜੋ ਮੌਜੂਦਾ ਸਰਕਾਰ ਹੈ, ਭਗਵੰਤ ਮਾਨ ਸਾਹਿਬ ਦੀ ਸਰਕਾਰ, ਜਦ ਵੀ ਭਗਵੰਤ ਮਾਨ ਸਾਹਿਬ ਕੋਈ ਗੱਲ ਕਰਦੇ ਆ, ਉਹ ਕੇਂਦਰ ਦੇ ਖਿਲਾਫ ਹਰੇਕ ਜੋ ਗਲਤੀ ਪੰਜਾਬ ਦੇ ਵਿੱਚ ਹੁੰਦੀ ਹੈ, ਹਰੇਕ ਜੋ ਕਮੀ ਪੰਜਾਬ ਦੇ ਵਿੱਚ ਰਹਿੰਦੀ ਹੈ, ਉਹ ਕੇਂਦਰ ਦੀ ਜ਼ਿੰਮੇਵਾਰੀ ਲਾ ਦਿੰਦੇ ਆ। ਇਹ ਜੋ ਸੋਚ ਸਾਡੀ ਇਹ ਲੋਕ ਦੁਬਾਰਾ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਜਾਂ ਕਰ ਰਹੇ ਆ ਕਿ ਜੀ ਕੇਂਦਰ ਸਾਡੇ ਦੁਸ਼ਮਣ ਹੈ, ਕੇਂਦਰ ਸਾਡਾ ਦੁਸ਼ਮਣ ਨਹੀਂ ਹੈ। ਜੇ ਆਪਾਂ ਕੇਂਦਰ ਦੇ ਖਿਲਾਫ ਹਮੇਸ਼ਾ ਆਪਣੀ ਸੋਚ ਰੱਖਾਂਗੇ ਤੇ ਪੰਜਾਬ ਨੂੰ ਆਪਾਂ ਸੁਧਾਰ ਨਹੀਂ ਸਕਾਂਗੇ। ਮੈਂ ਆਪਣੇ ਨੌਜਵਾਨ ਸਾਥੀਆਂ ਨੂੰ ਵੀ ਕਈ ਵਾਰ ਕਹਿੰਦਾ, ਜੋ ਮੇਰੇ ਕੋਲ ਆ ਕੇ ਆਪਣੀ ਗੱਲਾਂ ਦੱਸਦੇ, ਜੇ ਮੈਨੂੰ ਕਹਿੰਦੇ ਕਿ ਜੀ ਆਪਾਂ ਕੈਨੇਡਾ ਜਾਣਾ ਚਾਹੁੰਦੇ, ਕੋਈ ਕਹਿੰਦਾ ਮੈਂ ਇੰਗਲੈਂਡ ਜਾਣਾ ਚਾਹੁੰਦਾ, ਕੋਈ ਕਹਿੰਦਾ ਮੈਂ ਆਸਟ੍ਰੇਲੀਆ ਜਾਣਾ ਚਾਹੁੰਦਾ। ਮੈਂ ਕਹਿੰਦਾ ਤੁਸੀਂ ਉੱਥੇ ਜਾ ਕੇ ਕਰੋਗੇ ਕੀ? ਅੱਜ ਉਹਨਾਂ ਦੇਸ਼ਾਂ ਦੇ ਵਿੱਚ ਵੀ ਕੋਈ ਤਰੱਕੀ ਨਹੀਂ ਹੋ ਰਹੀ। ਔਰ ਅੱਜ ਜੇ ਤੁਸੀਂ ਉੱਥੇ ਚਲੇ ਵੀ ਜਾਂਦੇ ਹੋ ਤੇ ਤੁਹਾਡਾ ਟੱਬਰ ਤਾਂ ਇੱਥੇ ਹੀ ਰਹਿ ਜਾਣਾ ਹੈ, ਤੁਹਾਡੇ ਬਜ਼ੁਰਗ ਤਾਂ ਇੱਥੇ ਹੀ ਰਹਿਣੇ ਆ, ਤੁਹਾਡੀ ਭੈਣ ਨੇ ਤਾਂ ਇੱਥੇ ਹੀ ਰਹਿਣਾ, ਉਹਨਾਂ ਦਾ ਕੌਣ ਧਿਆਨ ਰੱਖੇਗਾ?
ਕੌਣ ਧਿਆਨ ਰੱਖੇਗਾ, ਮੈਨੂੰ ਦੱਸੋ? ਮੈਂ ਨਹੀਂ ਕਹਿ ਰਿਹਾ ਕਿ ਹਰੇਕ ਚੀਜ਼ ਜੋ ਕੇਂਦਰ ਕਰਦੀ ਉਹ ਸਹੀ ਹੈ। ਕਈ ਵਾਰ ਕੇਂਦਰ ਤੋਂ ਵੀ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ, ਉਹਨਾਂ ਤੋਂ ਗਲਤੀਆਂ ਹੋ ਜਾਂਦੀਆਂ, ਪਰ ਕੇਂਦਰ ਉਹਨਾਂ ਗਲਤੀਆਂ ਨੂੰ ਸੁਧਾਰਨ ਦੀ ਕੋਸ਼ਿਸ਼ ਵੀ ਕਰਦਾ ਹੈ। ਪ੍ਰਧਾਨ ਮੰਤਰੀ ਸਾਹਿਬ ਨੇ ਵੀ ਗਲਤੀਆਂ ਕੀਤੀ ਔਰ ਉਹਨਾਂ ਨੂੰ ਸੁਧਾਰਿਆ ਵੀ ਤੇ ਮਾਫੀ ਵੀ ਮੰਗੀ ਆ। ਮੈਂ ਉਹ ਗੱਲਾਂ ਦੇ ਵਿੱਚ ਜਾਣਾ ਨਹੀਂ ਚਾਹੁੰਦਾ, ਪਰ ਮੈਂ ਸਿਰਫ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਲੋਕ ਕਹਿੰਦੇ ਮੇਰੇ ਤੋਂ, ਹੁਣ ਮੈਂ ਬਹੁਤ ਸਾਲਾਂ ਬਾਅਦ ਅੱਜ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਗੱਲਾਂ ਸੁਣੀ ਆ। ਮੈਂ ਸੋਚਿਆ ਕੱਲੇ ਚੁਟਕਲੇ ਸੁਣਾਉਣ ਵਾਲੇ ਭਗਵੰਤ ਮਾਨ ਸੀ, ਪਰ ਅੱਜ ਕੱਲ੍ਹ ਤੇ ਸਿਮਰਨਜੀਤ ਸਿੰਘ ਮਾਨ ਵੀ ਚੰਗੀ ਚੁਟਕਲੇ ਸੁਣਾ ਲੈਂਦੇ ਆ। ਦੇਖੋ, ਕੇਂਦਰ ਦੇ ਨਾਲ ਮਿਲ ਕੇ ਹੀ ਪੰਜਾਬ ਸੁਧਰ ਸਕਦਾ ਹੈ। ਕੇਂਦਰ ਦੇ ਨਾਲ ਹੀ ਮਿਲ ਕੇ ਸਾਨੂੰ ਇੱਥੇ ਨੌਕਰੀਆਂ ਮਿਲਣਗੀ, ਇੱਥੇ ਕਾਰਖਾਨੇ ਲੱਗਣਗੇ, ਕਿਸਾਨੀ ਅੱਗੇ ਵਧੇਗੀ, ਚੰਗੇ ਹਸਪਤਾਲ ਬਣਨਗੇ, ਚੰਗੇ ਸਕੂਲ ਬਣਨਗੇ, ਕਾਨੂੰਨ ਵਿਵਸਥਾ ਚੰਗੀ ਬਣੇਗੀ, ਜੇ ਆਪਾਂ ਕੇਂਦਰ ਦੇ ਨਾਲ ਮਿਲ ਕੇ ਚੱਲਾਂਗੇ। ਮੇਰੀ ਤੇ ਸਿਰਫ ਤੁਹਾਡੇ ਸਾਹਮਣੇ ਹੱਥ ਜੋੜ ਕੇ ਬੇਨਤੀ ਆ ਕਿ ਇੱਕ ਵਾਰ ਕੇਂਦਰ ਦੇ ਨਾਲ ਮਿਲ ਕੇ ਚੱਲੀਏ, ਆਪਣੀ ਸੋਚ ਨੂੰ ਇੱਕ ਵਾਰ ਇਸ ਪਾਸੇ ਲੈ ਕੇ ਜਾਈਏ। ਦੇਖੋ, ਤੁਸੀਂ ਸਾਰੇ ਪਤਾ ਨਹੀਂ ਕਿੰਨੀ ਚੰਗੀ ਤਰ੍ਹਾਂ ਮੈਨੂੰ ਜਾਣਦੇ ਹੋ। ਮੈਂ ਇਸ ਇਲਾਕੇ ਦੀ ਬਹੁਤ ਨੁਮਾਇੰਦਗੀ ਕੀਤੀ ਹੈ। ਲਗਭਗ 17 ਸਾਲ ਪਾਰਟੀ ਪੱਧਰ ਤੋਂ ਉੱਠ ਕੇ ਮੈਂ ਇੱਥੇ ਸੇਵਾ ਕੀਤੀ। ਤੁਹਾਨੂੰ ਯਾਦ ਹੋਣਾ ਹੈ ਕਿ ਮੇਰੀ ਉਮੀਦ ਸੰਸਥਾ ਦੀ ਗੱਡੀਆਂ ਇੱਥੇ ਆ ਕੇ ਪਿੰਡ-ਪਿੰਡ ਦੇ ਵਿੱਚ ਮੁਫਤ ਦਵਾਈਆਂ ਦੇ ਕੇ ਜਾਂਦੀ ਸੀ। ਅੱਜ ਵੀ ਸਾਡੇ ਸੰਗਰੂਰ ਇਲਾਕੇ 'ਚ ਉਹ ਚੱਲ ਰਿਹਾ। ਪਿੰਡ-ਪਿੰਡ ਦੇ ਵਿੱਚ ਮੈਂ ਉਮੀਦ ਮਹਿਲਾ ਮੰਚ ਬਣਾ ਕੇ ਬੀਬੀਆਂ ਨੂੰ, ਮੇਰੀ ਮਾਤਾਵਾਂ ਨੂੰ, ਮੇਰੀ ਬੱਚਿਆਂ ਨੂੰ ਰੋਜ਼ਗਾਰੀ ਦੇ ਸਾਧਨ ਦੇਣ ਦੀ ਕੋਸ਼ਿਸ਼ ਕੀਤੀ ਸੀ ਮੈਂ। ਔਰ ਕੱਲੇ ਪੰਜਾਬ ਦੇ ਵਿੱਚ ਮੈਂ ਫਖਰ ਨਾਲ ਇਹ ਕਹਿ ਸਕਦਾ ਕਿ ਕੱਲੇ ਪੰਜਾਬ ਦੇ ਵਿੱਚ ਤੁਹਾਨੂੰ ਸਾਹਮਣੇ ਇੱਕ ਐਮਐਲਏ ਖੜਿਆ ਹੈ, ਜਿਹਨੇ ਮੌਜੂਦਾ ਐਮਐਲਏ ਹੋਣ ਤੋਂ ਬਾਵਜੂਦ ਪਾਰਟੀ ਪੱਧਰ ਤੋਂ ਤੇ ਐਮਐਲਏ ਪੱਧਰ ਤੋਂ ਅਸਤੀਫਾ ਦੇ ਕੇ ਮੈਂ ਘਰ ਬਹਿ ਗਿਆ ਸੀ। ਮੈਂ ਕਿਉਂ ਬੈਠਿਆ? ਕਿਉਂਕਿ ਉਸ ਸਮੇਂ ਜਿਸ ਪਾਰਟੀ ਦੇ ਵਿੱਚ ਮੈਂ ਸੀ, ਮੈਨੂੰ ਲੱਗਿਆ ਕਿ ਉਹ ਪਾਰਟੀ ਪੰਜਾਬ ਦਾ ਭਲਾ ਨਹੀਂ ਕਰ ਰਹੀ, ਪੰਜਾਬ ਦੇ ਭਲੇ ਵਾਸਤੇ ਨਹੀਂ ਸੋਚ ਰਹੀ। ਸਰਕਾਰ ਅਕਾਲੀ ਦਲ ਦੀ ਸੀ। ਮੈਨੂੰ ਅਕਾਲੀ ਦਲ ਨੇ ਬਹੁਤ ਲਾਲਚ ਦਿੱਤੀ ਉਸ ਸਮੇਂ ਕਿ ਤੂੰ ਆ ਜਾ ਸਾਡੇ ਕਨੀ, ਜਿਮਨੀ ਚੋਣ ਲੜ ਲੈ। ਮੈਂ ਧੂਰੀ ਦਾ ਐਮਐਲਏ ਸੀ, 3 ਸਾਲ ਬਕਾਇਦਾ ਸੀ ਸਰਕਾਰ ਦੇ, ਪਰ ਮੈਂ ਉਹ ਲਾਲਚ ਨਹੀਂ ਲਿੱਤੀ। ਮੈਂ ਘਰੇ ਬਹਿ ਗਿਆ। 7 ਸਾਲ ਮੈਂ ਘਰ ਬੈਠਿਆ, 7 ਸਾਲ। ਔਰ 7 ਸਾਲ ਬਾਅਦ ਮੈਂ ਦੁਬਾਰਾ ਰਾਜਨੀਤੀ ਵਿੱਚ ਆਇਆ।
ਕੋਈ ਲਾਲਚ ਕਰਕੇ ਨਹੀਂ ਆਇਆ, ਪੰਜਾਬ ਨੂੰ ਬਚਾਉਣ ਵਾਸਤੇ ਆਇਆ। ਔਰ ਮੈਂ ਤੁਹਾਡੇ ਸਾਹਮਣੇ ਸਿਰਫ ਇਹ ਬੇਨਤੀ ਕਰਕੇ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੀ ਸੋਚ ਬਦਲੀਏ ਔਰ ਇੱਕ ਵਾਰ ਕੇਂਦਰ ਨੂੰ ਮੌਕਾ ਦਈਏ। ਇੱਕ ਵਾਰ ਮੈਂ ਮੰਗਦਾ, ਇੱਕ ਵਾਰ ਕੇਂਦਰ ਨੂੰ ਮੌਕਾ ਦਈਏ। ਇਹੀ ਮੇਰੀ ਤੁਹਾਡੇ ਸਾਹਮਣੇ ਗੁਜ਼ਾਰਿਸ਼ ਹੈ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼੍ਰੋਮਣੀ ਕਮੇਟੀ ਦਾ ਧੰਨਵਾਦ, ਸਟੇਟ ਸੈਕਟਰੀ ਸਾਹਿਬ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਖੰਨਾ ਜੀ ਦਾ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਦਿਆਲ ਸਿੰਘ ਜੀ ਸੋਢੀ, ਸੂਬਾ ਜਨਰਲ ਸਕੱਤਰ ਪੰਜਾਬ, ਉਹ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲ ਨੂੰ ਸਰਧਾ ਦੇ ਫੁੱਲ ਭੇਟ ਕਰਨਗੇ। ਬੋਲਣ ਤੋਂ ਪਹਿਲਾਂ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ, ਸਮੁੱਚੀ ਭਾਜਪਾ ਦੀ ਇਕਾਈ ਵੱਲੋਂ, ਰਾਣੀ ਜੀ, ਕ੍ਰਿਸ਼ਨ ਜੀ, ਤਰਸੇਮ ਜੀ ਤੇ ਗੁਰਸਰਨ ਸਿੰਘ ਜੀ ਵੱਲੋਂ। ਸਰਦਾਰ ਦਿਆਲ ਸਿੰਘ ਜੀ ਸੋਢੀ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਅਤੇ ਨਿੱਘੀ ਗੋਦ ਦੇ ਵਿੱਚ ਅੱਜ ਅਸੀਂ ਜੁੜ ਬੈਠੇ ਉਸ ਮਹਾਨ ਸ਼ਹੀਦ ਸੇਵਾ ਸਿੰਘ ਠੀਕਰੀਵਾਲ ਜੀ ਦੀ ਵਰਸੀ ਨੂੰ ਮਨਾਉਂਦਿਆਂ ਹੋਇਆਂ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ, ਜਿੱਥੇ ਮੇਰੇ ਨਾਲ ਸਾਡੀ ਪਾਰਟੀ ਦੇ ਬਹੁਤ ਸਾਰੇ ਆਗੂ, ਹੋਰ ਪਾਰਟੀਆਂ ਦੇ ਸਤਿਕਾਰਯੋਗ ਆਗੂ, ਜਿੰਨੇ ਵੀ ਕਿਸਾਨ ਜਥੇਬੰਦੀਆਂ ਦੇ ਮੇਰੇ ਸਤਿਕਾਰਯੋਗ ਆਗੂ ਔਰ ਇੱਥੋਂ ਦੀ ਸਮੁੱਚੀ ਜਿਹੜੀ ਕਮੇਟੀ ਹੈ ਤੇ ਬਹੁਤ ਹੀ ਸਤਿਕਾਰਯੋਗ ਮੇਰੀਆਂ ਭੈਣਾਂ, ਮਾਤਾਵਾਂ, ਜਿੰਨੇ ਸੱਜਣ ਬੈਠੇ ਆ। ਪਹਿਲਾਂ ਗੁਰੂ ਸਾਹਿਬ, ਜਿੱਥੇ ਉਹਨਾਂ ਨੇ ਜਿਹੜੇ ਗਰੀਬ ਲੋਕਾਂ ਦੇ ਨਾਲ ਧੱਕੇਸ਼ਾਹੀ ਹੁੰਦੀ ਸੀ, ਉਹਦੇ ਖਿਲਾਫ ਝੰਡਾ ਚੁੱਕਿਆ, ਆਵਾਜ਼ ਬੁਲੰਦ ਕੀਤੀ ਔਰ ਜਿੱਥੇ ਉਹਨਾਂ ਨੇ ਆ ਕੇ ਪਿੰਡ ਦੇ ਵਿੱਚ ਗੁਰੂ ਸਾਹਿਬ ਦੇ ਘਰ ਦੀ ਉਸਾਰੀ ਕਰਵਾਈ, ਸਿੰਘ ਸਜੇ, ਪੰਜਾਬ ਪੰਜਾਬੀ ਔਰ ਪੰਜਾਬੀਅਤ ਦੀ ਗੱਲ ਕੀਤੀ, ਜਿੱਥੇ ਉਹਨਾਂ ਨੇ ਸਮਾਜਿਕ ਸੁਧਾਰਾਂ ਦੀ ਗੱਲ ਕੀਤੀ, ਚਾਹੇ ਵਿਆਹਾਂ ਦੇ ਵਿੱਚ ਫਜ਼ੂਲ ਖਰਚੇ ਹੁੰਦੇ ਸੀ, ਉਹਨਾਂ ਨੂੰ ਘੱਟ ਕਰਨ ਦੀ ਗੱਲ ਕੀਤੀ। ਮੈਂ ਸਮਝਦਾ ਕਿ ਉਹਨਾਂ ਦਾ ਜੋ ਯੋਗਦਾਨ ਹੈ, ਉਹਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ।
ਜਿਹੜੇ ਅਜਿਹੇ ਲੋਕ ਹੁੰਦੇ ਨੇ, ਉਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਇੱਕ ਮਾਰਗਦਰਸ਼ਨ ਹੁੰਦੇ ਨੇ। ਜੇ ਅੱਜ ਆਪਾਂ ਗੱਲ ਕਰੀਏ ਕਿ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਯਾਦ ਨਹੀਂ ਰੱਖ ਸਕਦੀਆਂ, ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ, ਉਹ ਕੌਮਾਂ ਕਦੇ ਵੀ ਜਿਉਂਦੀਆਂ ਨਹੀਂ ਰਹਿ ਸਕਦੀਆਂ। ਇਸ ਕਰਕੇ ਅਜਿਹੇ ਮਹਾਨ ਸ਼ਹੀਦਾਂ ਦੀਆਂ ਵਰਸੀਆਂ ਨੂੰ ਮਨਾਉਣਾ ਮੈਂ ਸਮਝਦਾ ਬਹੁਤ ਜ਼ਰੂਰੀ ਹੈ, ਉਹ ਵੀ ਅੱਜ ਦੇ ਜ਼ਮਾਨੇ 'ਚ, ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਜੋ ਸਾਡੇ ਸਰਮਾਏ ਨਾਲੋਂ, ਸਾਡੀ ਸੰਸਕ੍ਰਿਤੀ ਨਾਲੋਂ, ਸਾਡੇ ਸ਼ਹੀਦਾਂ ਨੂੰ ਭੁੱਲਦੀ ਜਾ ਰਹੀ ਹੈ, ਉਸ ਪੀੜ੍ਹੀ ਨੂੰ ਜੋੜਨਾ, ਉਸ ਪੀੜ੍ਹੀ ਨੂੰ ਆਪਣੇ ਸਰਮੌਰ ਇਤਿਹਾਸ ਬਾਰੇ ਜਾਣਕਾਰੀ ਦੇਣੀ ਤੇ ਫਿਰ ਅਜਿਹੇ ਸ਼ਹੀਦਾਂ ਦੀਆਂ ਸ਼ਤਾਬਦੀਆਂ ਜਾਂ ਉਹਨਾਂ ਗੁਰੂ ਸਾਹਿਬਾਨਾਂ ਦੀਆਂ ਸਿੱਖਿਆਵਾਂ ਨੂੰ ਉਹਨਾਂ ਨੂੰ ਚੇਤੇ ਕਰਾਉਣਾ ਅੱਜ ਦੇ ਸਮੇਂ ਦੀ ਮੁੱਖ ਲੋੜ ਹੈ। ਮੈਂ ਸਮਝਦਾ ਕਿ ਅੱਜ ਮੇਰੀਆਂ ਭੈਣਾਂ, ਮਾਵਾਂ ਬੈਠੀਆਂ, ਜਿਹੜੇ ਅੱਜ ਦੇ ਬੱਚੇ, ਮੈਂ ਸਮਝਦਾ ਕਿ ਨੌਜਵਾਨ, ਅਸੀਂ ਅੱਜ ਸਿਆਸਤ ਤੋਂ ਉੱਪਰ ਉੱਠ ਕੇ ਗੱਲ ਕਰੀਏ, ਕਿਉਂਕਿ ਜੋ ਪੰਜਾਬ ਦੇ ਹਾਲਾਤ ਨੇ, ਜੋ ਪੰਜਾਬ ਦੀ ਨੌਜਵਾਨੀ ਕਿੱਧਰ ਨੂੰ ਜਾ ਰਹੀ ਹੈ, ਇਹਦੇ ਬਾਰੇ ਸੋਚੀਏ, ਨਾ ਕਿ ਅਸੀਂ ਇੱਕ ਦੂਜੇ ਦੇ ਉੱਪਰ ਸਿਆਸੀ ਦੂਸ਼ਣਬਾਜ਼ੀ ਕਰਕੇ ਜਿਹੜੀਆਂ ਇਹ ਸਮਾਜਿਕ ਬੁਰਾਈਆਂ, ਚਾਹੇ ਉਹ ਨਸ਼ੇ ਦੀ ਹੈ, ਚਾਹੇ ਉਹ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉਹ ਇੱਕ ਦੂਜੇ ਤੇ ਸਿਆਸਤ ਕਰਕੇ, ਦੂਸ਼ਣਬਾਜ਼ੀ ਕਰਕੇ ਅਸੀਂ ਦੂਰ ਨਹੀਂ ਕਰ ਸਕਦੇ। ਸਾਡੇ ਲਈ ਚਿੰਤਾ ਦਾ ਵਿਸ਼ਾ ਹੈ, ਜੇ ਸਾਡੀ ਜਵਾਨੀ ਇੱਥੇ ਨਾ ਰਹੀ, ਅਸੀਂ ਕਿਹਤੇ ਸਿਆਸਤ ਕਰਾਂਗੇ? ਲਾਸ਼ਾਂ ਤੇ ਸਿਆਸਤ ਕਰਾਂਗੇ? ਸੋਚਣ ਦੀ ਗੱਲ ਹੈ। ਹੋਰ ਸਟੇਜਾਂ ਹੁੰਦੀਆਂ, ਜਿੰਨਾ ਮਰਜ਼ੀ ਭੰਡ ਲਓ, ਜਿੰਨਾ ਮਰਜ਼ੀ ਨਿੰਦ ਲਓ, ਲੇਕਿਨ ਮੇਰੀਆਂ ਮਾਵਾਂ ਭੈਣਾਂ ਬੈਠੀਆਂ, ਕੋਈ ਸਮਾਂ ਹੁੰਦਾ ਸੀ ਕਿ ਦਾਦੀ ਤੋਂ ਇਤਿਹਾਸ ਸੁਣ ਕੇ, ਦਾਦੀ ਤੋਂ ਦਾਦੇ ਤੋਂ ਕਹਾਣੀਆਂ ਸੁਣ ਕੇ ਅਸੀਂ ਉਸ ਜਜ਼ਬੇ ਦੇ ਵਿੱਚ ਜਾਂਦੇ ਸੀ ਕਿ ਜੋ ਪੰਜਾਬ ਨੇ, ਜੋ ਪੰਜਾਬੀਆਂ ਨੇ ਜਦੋਂ ਵੀ ਕੁਰਬਾਨੀਆਂ ਦੀ ਗੱਲ ਆਈ, ਹਮੇਸ਼ਾ ਵੱਧ ਕੇ ਕੁਰਬਾਨੀ ਦਿੱਤੀ ਤੇ ਅਸੀਂ ਸ਼ਹੀਦਾਂ ਦੀਆਂ ਕਹਾਣੀਆਂ ਸੁਣਦੇ ਸੀ। ਜੇ ਦੇਸ਼ ਨੂੰ ਅੰਨ ਦੀ ਲੋੜ ਪਈ ਤੇ ਪੰਜਾਬ ਦਾ ਕਿਸਾਨ ਅੱਗੇ ਆਇਆ। ਇੱਕ ਪੰਜਾਬੀ ਹੋਣ ਦੇ ਨਾਤੇ ਅੱਜ ਸਾਡੀਆਂ ਮਾਵਾਂ ਭੈਣਾਂ ਨੂੰ ਮੈਂ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਉਹਨਾਂ ਰੀਤੀ ਰਿਵਾਜਾਂ ਨਾਲ ਜੋੜੋ, ਉਹਨਾਂ ਨੂੰ ਉਹ ਕਹਾਣੀਆਂ ਸੁਣਾਓ, ਉਹ ਸੂਰਵੀਰਾਂ ਦੀਆਂ ਗਥਾਵਾਂ ਸੁਣਾਓ ਜਿਹਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ। ਦੂਜੀ ਗੱਲ ਮੈਂ ਕਰੂੰਗਾ ਕਿ ਅੱਜ ਜਿੱਥੇ ਸਾਡਾ ਪੰਜਾਬ ਕਿਸੇ ਸਮੇਂ ਹਰ ਪੱਖ ਤੋਂ ਅੱਗੇ ਸੀ, ਲੇਕਿਨ ਸਾਨੂੰ ਸੋਚਣਾ ਪਊਗਾ। ਸਾਨੂੰ ਅੱਜ ਜਿਹੜੀ ਦੌੜ ਲੱਗੀ ਹੈ ਅਮੀਰ ਬਣਨ ਦੀ, ਜਾਇਦਾਦ ਬਣਾਉਣ ਦੀ, ਠੀਕ ਹੈ ਕਿ ਅਸੀਂ ਜਾਇਦਾਦ ਵੀ ਬਣਾਉਣੀ ਹੈ, ਅਸੀਂ ਘਰ ਵੀ ਚਲਾਉਣਾ ਹੈ, ਲੇਕਿਨ ਅਸੀਂ ਇਹ ਭੁੱਲ ਗਏ ਕਿ ਸਾਡਾ ਬੱਚਾ ਕਿਹੜੀ ਸੁਸਾਇਟੀ 'ਚ ਬਹਿੰਦਾ ਹੈ। ਸਾਡਾ ਗਲਤ ਭਾਸ਼ਣਾਂ ਦੇ ਨਾਲ, ਵਿਚਾਰਾਂ ਦੇ ਨਾਲ ਨਾ ਜੋੜੀਏ, ਅਸੀਂ ਜੋੜੀਏ ਕਿ ਅੱਜ ਜਿਹੜੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਸ਼ਹੀਦੇ ਆਜ਼ਮ ਹੋਏ ਨੇ, ਅੱਜ ਦੀ ਪੀੜ੍ਹੀ ਉਹਨਾਂ ਨੂੰ ਭੁੱਲ ਚੁੱਕੀ ਹੈ। ਕੇਵਲ ਤੇ ਕੇਵਲ ਜਿਹੜੇ ਫਿਲਮੀ ਐਕਟਰ ਨੇ, ਉਹਨਾਂ ਨੂੰ ਉਹ ਆਪਣਾ ਕੀ ਮੰਨਦੇ ਨੇ? ਭਗਤ ਸਿੰਘ ਤੇ ਰਾਜਗੁਰੂ, ਸੁਖਦੇਵ ਮੰਨਦੇ ਨੇ, ਆਪਣਾ ਆਦਰਸ਼ ਮੰਨਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ। ਸੋ ਇਸ ਕਰਕੇ ਮੈਂ ਅੱਜ ਇਹ ਵੀ ਬੇਨਤੀ ਕਰਦਾ ਕਿ ਆਓ ਆਪਾਂ ਇਕੱਠੇ ਹੋ ਕੇ ਪੰਜਾਬ ਬਾਰੇ ਸੋਚੀਏ, ਪੰਜਾਬ ਦੀ ਜਵਾਨੀ ਔਰ ਕਿਸਾਨੀ ਬਾਰੇ ਸੋਚੀਏ ਕਿ ਜਿੱਥੇ ਕੋਈ ਕਮੀਆਂ ਰਹੀਆਂ, ਉਹ ਸਾਰੀਆਂ ਅਸੀਂ ਬੈਠ ਕੇ ਦੂਰ ਕਰਾਉਣੀਆਂ। ਆਪਾਂ ਬੈਠ ਕੇ ਦੂਰ ਕਰੀਏ, ਮੋਢੇ ਨਾਲ ਮੋਢਾ ਜੋੜ ਕੇ ਗੱਲ ਕਰੀਏ। ਦੂਸ਼ਣਬਾਜ਼ੀ ਕਰਕੇ ਨਾ ਇਸ ਚੀਜ਼ ਦਾ ਭਲਾ ਹੋਣਾ ਤੇ ਨਾ ਹੋਇਆ। ਸੋ ਅੱਜ ਮੈਂ ਧੰਨਵਾਦੀ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਵੀ ਕਿ ਜਿਨ੍ਹਾਂ ਨੇ ਸਿੱਖ ਧਰਮ ਦੇ ਲਈ ਚਾਹੇ ਉਹ ਕਰਤਾਰਪੁਰ ਕੋਰੀਡੋਰ ਦਾ ਲਾਂਘਾ ਖੋਲ੍ਹਿਆ, ਚਾਹੇ ਉਹਨਾਂ ਨੇ ਸਿੱਖਾਂ ਦੀ ਕਾਲੀ ਸੂਚੀ ਖਤਮ ਕੀਤੀ, 40-40 ਸਾਲਾਂ ਬਾਅਦ ਸਾਡੇ ਨੌਜਵਾਨ ਆ ਕੇ ਆਪਣੇ ਪਰਿਵਾਰਾਂ ਨੂੰ ਮਿਲੇ, ਚਾਹੇ ਉਸ ਲਾਲ ਕਿਲੇ ਦੇ ਉੱਪਰ ਬੈਠ ਕੇ ਜਿੱਥੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨੂੰ ਸਜ਼ਾ ਸੁਣਾਈ ਗਈ ਸੀ, ਉੱਥੇ ਬੈਠ ਕੇ 400 ਸਾਲਾ ਮਨਾਇਆ। ਸਾਡੇ ਜਿਹੜੇ ਸਿੱਖ ਭਰਾ ਅਫਗਾਨਿਸਤਾਨ ਦੇ ਵਿੱਚ ਘੱਟ ਗਿਣਤੀ ਦੇ ਵਿੱਚ ਉੱਥੇ ਸ਼ਿਕਾਰ ਹੋ ਗਏ ਸੀ ਉਹਨਾਂ ਮੁਗਲਾਂ ਦਾ, ਉਹਨਾਂ ਨੂੰ ਲਿਆਂਦਾ, ਨਾਗਰਿਕਤਾ ਦਿੱਤੀ ਔਰ ਜਿਹੜੇ ਸਾਡੇ ਗੁਰੂ ਸਾਹਿਬਾਨ ਦੀਆਂ ਬੀੜਾਂ ਸੀ, ਉੱਥੋਂ ਪਵਿੱਤਰ ਦੇਹਾਂ ਨੂੰ ਲਿਆ ਕੇ ਉਹਨਾਂ ਨੂੰ ਇੱਥੇ ਪ੍ਰਕਾਸ਼ ਕਰਵਾਇਆ।
ਬੋਲੇ ਸੋ ਨਿਹਾਲ।
ਅੱਜ ਲੋੜ ਹੈ। ਸੋ ਇਸ ਕਰਕੇ ਮੈਂ ਇਹ ਵੀ ਕਹੂੰਗਾ ਕਿ ਜਿਹੜੇ ਸਾਡੇ ਗੁਰੂ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦੇ ਬਾਲ ਦਿਵਸ ਤੌਰ ਤੇ ਜਿਹੜੇ ਲੋਕ ਨਹੀਂ ਵੀ ਜਾਣਦੇ ਸੀ ਸਾਊਥ ਦੇ ਵਿੱਚ, ਦੱਖਣ ਦੇ ਵਿੱਚ, ਉਹਨਾਂ ਦੀ ਲਾਸਾਨੀ ਕੁਰਬਾਨੀ ਜਿਹੜੀ ਦੁਨੀਆ ਦੇ ਇਤਿਹਾਸ ਦੇ ਵਿੱਚ ਕਦੇ ਹੋ ਹੀ ਨਹੀਂ ਸਕਦੀ ਐਡੀ ਵੱਡੀ ਕੁਰਬਾਨੀ, ਜੇ ਉਸ ਕੁਰਬਾਨੀ ਨੂੰ ਸਜਦਾ ਕੀਤਾ ਤੇ ਜੋ ਵੀਰ ਬਾਲ ਦਿਵਸ ਮਨਾਉਣ ਦਾ ਐਲਾਨ ਕੀਤਾ, ਮੈਂ ਸਮਝਦਾ ਉਹ ਵੀ ਇੱਕ ਬਹੁਤ ਵੱਡੀ ਦੇਣ ਹੈ ਕਿ ਜਿਹੜੇ ਬੱਚਿਆਂ ਨੂੰ ਉਹਨਾਂ ਦੀ ਕੁਰਬਾਨੀ ਦਾ ਪਤਾ ਲੱਗਦਾ ਹੈ ਤੇ ਨੌਜਵਾਨਾਂ ਨੂੰ ਸੇਧ ਮਿਲਦੀ ਹੈ। ਸੋ ਇਸ ਕਰਕੇ ਮੈਂ ਨਹੀਂ ਕਹਿੰਦਾ ਕਿ ਸਾਰੇ ਕੰਮ ਹੋ ਗਏ। ਪੰਜਾਬ ਦੀ ਜਵਾਨੀ ਨੂੰ ਵੀ ਬਚਾਉਣਾ ਹੈ, ਪੰਜਾਬ ਦੀ ਕਿਸਾਨੀ ਨੂੰ ਵੀ ਬਚਾਉਣਾ ਹੈ। ਸੋ ਇਸ ਕਰਕੇ ਜਿੱਥੇ ਕੋਈ ਕਮੀਆਂ ਹੈ, ਉਹ ਕਮੀਆਂ ਵੀ ਦੂਰ ਕਰਾਵਾਂਗੇ।
ਗੱਲਬਾਤ ਬੈਠ ਕੇ ਕਰਕੇ ਆਪਾਂ ਸਾਰਿਆਂ ਨੇ ਉਹ ਰੰਗਲਾ ਪੰਜਾਬ ਬਣਾਉਣਾ ਹੈ। ਉਹ ਪੰਜਾਬ ਜਿਹੜਾ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ, ਰਿਸ਼ੀ ਮੁਨੀਆਂ ਦੀ ਧਰਤੀ ਹੈ, ਜਿਹਤੇ ਯੋਧੇ ਪੈਦਾ ਹੋਏ ਨੇ, ਉਸ ਪੰਜਾਬ ਨੂੰ ਆਪਾਂ ਰੰਗਲਾ ਪੰਜਾਬ ਬਣਾ ਕੇ ਉਸ ਪੰਜਾਬ ਨੂੰ ਵਸਦਾ ਕਰਨਾ ਹੈ। ਇਹ ਇਕੱਲੇ ਕਿਸੇ ਇੱਕ ਦਾ ਕੰਮ ਨਹੀਂ, ਇਹ ਸਾਰਿਆਂ ਦਾ ਕੰਮ ਹੈ। ਸੋ ਅੱਜ ਮੈਂ ਕਮੇਟੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਬੋਲਣ ਦਾ ਮੌਕਾ ਦਿੱਤਾ ਹੈ, ਤੁਹਾਡੇ ਵਿਚਾਰ ਸੁਣਨ ਦਾ ਮੌਕਾ ਦਿੱਤਾ ਹੈ ਤੇ ਸਾਨੂੰ ਵਿਚਾਰ ਰੱਖਣ ਦਾ ਮੌਕਾ ਦਿੱਤਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।